ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਆਸਾ ਮਹੱਲਾ ਪੰਜਵਾਂ ਦਿਨ ਰਾਤ ਕਮਾਇੜੋ ਸੋ ਆਇਓ ਮਾਥੇ ਜਿਸ ਪਾਸ ਲੁਕਾਇਂਦੜੋ ਸੋ ਵੇਖੀ ਸਾਥੇ ਦਿਨ ਰਾਤ ਕਮਾਈੜੋ ਸੋ ਆਇਓ ਮਾਥੇ ਜਿਸ ਪਾਸ ਲੁਕਾਇਂਦੜੋ ਸੋ ਵੇਖੀ ਸਾਥੇ ਸੰਗ ਦੇਖੇ ਕਰਨਹਾਰਾ ਕਾਹੇ ਪਾਪ ਕਮਾਈਐ ਸੋ ਕ੍ਰਿਤ ਕੀਜੇ ਨਾਮ ਲੀਜੇ ਨਰਕ ਮੂਲ ਨਾ ਜਾਈਐ ਅੱਠ ਪਹਿਰ ਹਰ ਨਾਮ ਸਿਮਰਿਓ ਚੱਲੇ ਤੇਰੇ ਸਾਥੇ ਪਜ ਸਾਜ ਸੰਗਤ ਸਦਾ ਨਾਨਕ ਮਿਟੇ ਦੋਖ ਕਮਾਤੇ ਬਲਵੰਚ ਕਰ ਉਦਰ ਪਰੇ ਮੂਰਖ ਗਵਾਰਾ ਸਭ ਕਿਸ ਦੇ ਰਹਿਆ ਹਰ ਦੇਵਨ ਹਾਰਾ ਦਾਤਾਰ ਸਦਾ ਦਿਆਲ ਸੁਆਮੀ ਕਾਏ ਮਨੋ ਵਿਸਾਰੀਐ ਮਿਲ ਸਾਧ ਸੰਗੇ ਭਜਨ ਸੰਗੇ ਕੁੱਲ ਸਮੂਹਾ ਤਾਰਿਐ ਸਿੱਧ ਸਾਧਿਕ ਦੇਵ ਮੁੰਨ ਜਨ ਭਗਤ ਨਾਮ ਆਧਾਰਾ ਬਿਨਵੰਤ ਨਾਨਕ ਸਦਾ ਭਜਿਐ ਪ੍ਰਭ ਏਕ ਕਰਨੇ ਹਾਰਾ ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ ਊੜ ਕਪਟ ਕਮਾਮ ਦੇ ਜਨਮੇ ਸੰਸਾਰਾ ਸੰਸਾਰ ਸਾਗਰ ਤਿੰਨ ਤਰਿਆ ਜਿਨ ਏਕ ਧਿਆਇਆ ਤਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਨਾਈ ਆਇਆ ਜਲ ਥਲ ਮਹਿਰ ਰਵਿਆ ਸੁਆਮੀ ਊਚ ਅਗਮ ਅਬਾਰਾ ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ ਪੇਕ ਹਰ ਚੰਦੌੜੀ ਅਸਥਿਰ ਕਿਛ ਨਾਹੀ ਮਾਇਆ ਰੰਗ ਜੀਤੇ ਸੇ ਸੰਗ ਨਾ ਜਾਹੀ ਹਰ ਸੰਗ ਸਾਥੀ ਸਦਾ ਤੇਰੇ ਦਿਨ ਸਰੇਣ ਸਮਾਲੀਏ ਹਰ ਏਕ ਬਿਨ ਕਛ ਅਵਰ ਨਾਹੀ ਭਾਉ ਦੁਤੀਆ ਜਾਲੀਏ ਮੀਤ ਜੋ ਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ ਬਿਨਵੰਤ ਨਾਨਕ ਬੜਾ ਭਾਗ ਪਾਈਏ ਸੂਖ ਸਹਿਜ ਸਮਾਹੀ ਮੀਤ ਜੋ ਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ ਬਿਨਵੰਤ ਨਾਨਕ ਬੜ ਭਾਗ ਪਾਈਏ ਸੂਖ ਸਹਿਜ ਸਮਾਹੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹਾਸਾ ਮਹੱਲਾ ਪੰਜਵਾਂ ਏ ਭਾਈ ਜੋ ਕੋਈ ਦਿਨ ਰਾਤ ਹਰ ਵੇਲੇ ਚੰਗਾ ਮੰਦਾ ਕੰਮ ਤੂੰ ਕੀਤਾ ਹੈ ਉਹ ਸੰਸਾਰ ਕ ਰੂਪ ਬਣ ਕੇ ਤੇਰੇ ਮਨ ਵਿੱਚ ਉਕਰਿਆ ਗਿਆ ਹੈ। ਏ ਭਾਈ ਜਿਸ ਪਾਸ ਤੂੰ ਆਪਣੇ ਕੀਤੇ ਕੰਮ ਲੁਕਾਉਂਦਾ ਰਹਿੰਦਾ ਹੈ ਉਹ ਤੇਰੇ ਨਾਲ ਹੀ ਬੈਠਾ ਸਭ ਕੁਝ ਦੇਖ ਰਿਹਾ ਹੈ। ਏ ਭਾਈ ਸਿਰਜਨਹਾਰ ਹਰੇਕ ਜੀਵ ਨਾਲ ਬੈਠਾ ਹਰੇਕ ਕੀਤੇ ਕੰਮ ਨੂੰ ਵੇਖਦਾ ਹੈ। ਸੋ ਕੋਈ ਮੰਦ ਕਰਮ ਨਹੀਂ ਕਰਨਾ ਚਾਹੀਦਾ ਸਗੋਂ ਭਲਾ ਕਰਮ ਕਰਨਾ ਚਾਹੀਦਾ ਹੈ। ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ ਨਾਮ ਦੀ ਬਰਕਤ ਨਾਲ ਨਰਕ ਵਿੱਚ ਕਦੇ ਵੀ ਨਹੀਂ ਪਈਦਾ ਏ ਭਾਈ ਅੱਠੇ ਪੈਰ ਪਰਮਾਤਮਾ ਦਾ ਨਾਮ ਸਿਮਰਦਾ ਰਹੋ ਪਰਮਾਤਮਾ ਦਾ ਨਾਮ ਤੇਰੇ ਨਾਲ ਸਾਥ ਕਰੇਗਾ ਏ ਨਾਨਕ ਆਖੇ ਭਾਈ ਸਾਧ ਸੰਗਤ ਵਿੱਚ ਟਿੱਕੇ ਪਰਮਾਤਮਾ ਦਾ ਭਜਨ ਕਰਿਆ ਘਰ ਭਜਨ ਦੀ ਬਰਕਤ ਨਾਲ ਪਿਛਲੇ ਕੀਤੇ ਹੋਏ ਵਿਕਾਰ ਮਿਟ ਜਾਂਦੇ ਹਨ ਹੇ ਮੂਰਖ ਹੇ ਗਵਾਰ ਤੂੰ ਹੋਰਨਾ ਨਾਲ ਵੱਲ ਛਲ ਕਰਕੇ ਆਪਣਾ ਪੇਟ ਭਰਦਾ ਹੈ ਰੋਜੀ ਕਮਾਉਂਦਾ ਹੈ ਤੈਨੂੰ ਇਹ ਗੱਲ ਭੁੱਲ ਚੁੱਕੀ ਹੈ ਕਿ ਹਰੀ ਦਾ ਤਾਰ ਸਭਨਾ ਜੀਵਾਂ ਨੂੰ ਹਰੇਕ ਚੀਜ਼ ਦੇ ਰਹਾ ਹੈ اے ਭਾਈ ਸਭ ਦਾਤਾ ਦੇਣ ਵਾਲਾ ਮਾਲਕ ਸਦਾ ਦਇਆਵਰ ਰਹਿੰਦਾ ਹੈ ਉਸ ਨੂੰ ਕਦੇ ਵੀ ਆਪਣੇ ਮਨ ਤੋਂ ਭੁਲਾਉਣਾ ਨਹੀਂ ਚਾਹੀਦਾ اے ਭਾਈ ਸਦਾ ਸੰਗਤ ਵਿੱਚ ਮਿਲ ਕੇ ਕਿਆ ਕਲਾ ਦੇ ਉਦਾ ਭਜਨ ਕਰਿਆ ਕਰ ਭਜਨ ਦੀ ਬਰਕਤ ਨਾਲ ਆਪਣੀਆਂ ਸਾਰੀਆਂ ਕੁਲਾਂ ਤਰ ਲਈਆਂ ਹਨ ਜੋਗ ਸਾਧਨਾ ਵਿੱਚ ਪੁੱਗੇ ਜੋਗੀ ਜੋਗ ਸਾਧਨਾ ਕਰਨ ਵਾਲੇ ਦੇਵਤੇ ਸਮਾਧੀਆਂ ਲਾਉਣ ਵਾਲੇ ਭਗਤ ਸਭਨਾ ਦੀ ਜ਼ਿੰਦਗੀ ਵਿੱਚ ਦਾ ਹਰੀ ਨਾਮ ਹੀ ਸਾਰਾ ਬਣਿਆ ਚੱਲਿਆ ਆ ਰਿਹਾ ਹੈ ਨਾਨਕ ਬੇਨਤੀ ਕਰਦਾ ਹੈ اے ਭਾਈ ਸਦਾ ਉਸ ਪ੍ਰਮਾਤਮਾ ਦਾ ਭਜਨ ਕਰਨਾ ਚਾਹੀਦਾ ਹੈ ਜੋ ਆਪ ਹੀ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ اے ਭਾਈ ਕਦੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਪਰਮਾਤਮਾ खरे ਖੋਟੇ ਦੀ ਪਛਾਣ ਕਰਨ ਦੀ ਸਮਰੱਥਾ ਰੱਖਦਾ ਹੈ ਜਿਹੜੇ ਮਨੁੱਖ ਹੋਰਨਾਂ ਨੂੰ ਠੱਗਣ ਵਾਸਤੇ ਝੂਠ ਬੋਲਦੇ ਹਨ ਉਹ ਸੰਸਾਰ ਵਿੱਚ ਮੁੜ-ਮੁੜ ਕੇ ਜੰਮਦੇ ਮਰਦੇ ਰਹਿੰਦੇ ਹਨ اے ਭਾਈ ਜਿਹਨਾਂ ਮਨੁੱਖਾਂ ਨੇ ਇੱਕ ਪਰਮਾਤਮਾ ਜਿਮਨ ਕੀਤਾ ਹੈ ਜਿਹੜੇ ਕਾਮ ਕ્રોਧ ਤਿਆਗ ਕੇ ਭਲਿਆਂ ਦੀ ਨਿੰਦਾ ਛੱਡ ਕੇ ਪ੍ਰਭੂ ਦੀ ਸਰਣਾਪਏ ਹਨ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ ਨਾਨਕ ਬੇਨਤੀ ਕਰਦਾ ਹੈ اے ਭਾਈ ਜਿਹੜੇ ਪਰਮਾਤਮਾ ਬਾਣੀ ਸ੍ਰਿ ਧਰਤੀ ਵਿੱਚ ਆਕਾਸ਼ ਵਿੱਚ ਸਰ ਤਾਂ ਮੌਜੂਦ ਹੈ ਉਹ ਸਭ ਤੋਂ ਉੱਚਾ ਹੈ ਜੋ ਪੌਂਚ ਹੈ ਤੇ ਬਯੰਤ ਹੈ ਉਹ ਆਪਣੇ ਸੇਵਕਾਂ ਦੀ ਜ਼ਿੰਦਗੀ ਦਾ ਸਹਾਰਾ ਹੈ ਉਸ ਦੇ ਸੋਹਣੇ ਕੋਮਲ ਚਰਨ ਉਸ ਦੀਏ ਸੇਵਕਾਂ ਲਈ ਆਸਰਾ ਹਨ اے ਭਾਈ ਇਹ ਸਾਰਾ ਸੰਸਾਰ ਜੋ ਤਿਸਰੇ ਆਇਆ ਉਸ ਨੂੰ ਧੂਏ ਦਾ ਪਹਾੜ ਕਰਕੇ ਵੇਖ ਇਸ ਵਿੱਚ ਕੋਈ ਵੀ ਚੀਜ਼ ਸਦਾ ਕਾਇਮ ਰਹਿਣ ਵਾਲੀ ਨਹੀਂ ਹੈ ਮਾਇਆ ਦੇ ਜਿੰਨੇ ਵੀ ਮੋਜ ਮੇਲੇ ਹਨ ਉਹ ਸਾਰੇ ਕਿਸੇ ਦੇ ਨਾਲ ਨਹੀਂ ਜਾਂਦੇ اے ਭਾਈ ਪ੍ਰਮਾਤਮਾ ਦੀ ਸਦਾ ਤੇਰੇ ਨਾਲ ਨਿਭਣ ਵਾਲੀ ਸਾਥ ਪ੍ਰਮਾਤਮਾ ਹੀ ਤੇਰੇ ਨਾਲ ਨਿਭਣ ਵਾਲਾ ਸਾਥੀ ਹੈ ਦਿਨ ਰਾਤ ਹਰ ਵੇਲੇ ਉਸ ਨੂੰ ਆਪਣੇ ਇਹਦੇ ਵਿੱਚ ਸਾਹਮਣੇ ਰੱਖਣਾ ਚਾਹੀਦਾ ਹੈ ਇੱਕ ਪ੍ਰਮਾਤਮਾ ਤੋਂ ਬਿਨਾ ਹੋਰ ਕੁਝ ਵੀ ਸਦਾ ਟਿਕੇ ਨਹੀਂ ਰਹਿਣ ਵਾਲਾ ਇਸ ਵਾਸਤੇ ਪਰਮਾਤਮਾ ਤੋਂ ਬਿਨਾ ਕੋਈ ਹੋਰ ਪਿਆਰ ਮਨ ਵਿੱਚੋਂ ਸਾੜ ਦੇਣਾ ਚਾਹੀਦਾ ਹੈ। हे ਭਾਈ ਮਿੱਤਰ ਜਵਾਨੀ ਧਨ ਆਪਣਾ ਹੋ ਸਭ ਕੁਝ ਇਹ ਸਭ ਕੁਝ ਪਰਮਾਤਮਾ ਨੂੰ ਹੀ ਆਪਣੇ ਮਨ ਵਿੱਚ ਸਮਝ। ਨਾਨਕ ਬੇਨਤੀ ਕਰਦਾ ਹੈ हे ਭਾਈ ਪਰਮਾਤਮਾ ਵੱਡੀ ਕਿਸਮ ਦਾ ਮਿਲਦਾ ਹੈ ਜਿਨ੍ਹਾਂ ਨੂੰ ਮਿਲਦਾ ਹੈ ਉਹ ਸਦਾ ਆਨੰਦ ਵਿੱਚ ਆਤਮਿਕ ਅਡੋਲਤਾ ਵਿੱਚ ਨਿਰ ਰਹਿੰਦੇ ਹਨ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ